ਸੰਗਤ ਜੀ, ਸਿਆਣੇ ਪੈਸੇ ਬਾਰੇ ਸਮਝਾਉਂਦੇ ਹੋਏ ਕਹਿੰਦੇ ਆ ਕਿ ਪੈਸਾ ਕਮਾਉਣਾ ਇੰਨਾ ਔਖਾ ਨਹੀਂ ਆ ਜਿੰਨਾ ਕਿ ਕਮਾਇਆ ਹੋਇਆ ਪੈਸਾ ਸੰਭਾਲਣਾ ਔਖਾ ਏ। ਕਿਉਂਕਿ ਕਈ ਵਾਰ ਕੁਝ ਬੰਦੇ ਪੈਸਾ ਕਮਾਉਣ ਤਾਂ ਲੱਗ ਜਾਂਦੇ ਆ, ਭਾਵ ਕਿ ਜਦੋਂ ਉਹਨਾਂ ਦੇ ਕੋਲ ਪੈਸਾ ਆਉਣ ਲੱਗਦਾ ਏ ਤਾਂ ਉਹ ਪੈਸੇ ਨੂੰ ਸਹੀ ਜਗ੍ਹਾ ਤੇ ਨਹੀਂ ਵਰਤ ਪਾਉਂਦੇ, ਉਸ ਪੈਸੇ ਨੂੰ ਗਲਤ ਜਗ੍ਹਾ ਤੇ ਖਰਚ ਕਰ ਬੈਠਦੇ ਆ, ਫਜ਼ੂਲ ਖਰਚ ਕਰ ਬੈਠਦੇ ਆ ਅਤੇ ਬਾਅਦ ਦੇ ਵਿੱਚ ਪਛਤਾਉਂਦੇ ਆ ਕਿ ਕਾਸ਼ ਅਸੀਂ ਸਮਾਂ ਰਹਿੰਦਿਆਂ ਸੰਭਲ ਜਾਂਦੇ, ਸਮਾਂ ਰਹਿੰਦਿਆਂ ਆਪਣੇ ਪੈਸੇ ਨੂੰ ਸਹੀ ਜਗ੍ਹਾ ਤੇ ਵਰਤਦੇ ਤਾਂ ਅੱਜ ਸਾਡੇ ਕੋਲ ਪੈਸੇ ਦੀ ਤੰਗੀ ਨਾ ਹੁੰਦੀ, ਅਸੀਂ ਗਰੀਬ ਨਾ ਹੁੰਦੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਕੁਝ ਇਦਾਂ ਦੇ ਖਰਚਿਆਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਨੂੰ ਸੰਕੋਚ ਕੇ ਆਪਾਂ ਪੈਸੇ ਦੀ ਤੰਗੀ ਤੋਂ ਬਚ ਸਕਦੇ ਹਾਂ। ਸਾਡੇ ਘਰ ਦੇ ਵਿੱਚ ਆਇਆ ਹੋਇਆ ਪੈਸਾ ਟਿਕ ਸਕਦਾ ਹੈ, ਵੱਧ ਸਕਦਾ ਹੈ। ਸੋ ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ, ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਸੁਣਨਾ। ਸਭ ਤੋਂ ਪਹਿਲਾਂ ਇੱਕ ਛੋਟੀ ਜੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਕਹਾਣੀ ਦੇ ਰਾਹੀਂ ਵੀ ਪੈਸੇ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਕੰਮ ਦੀਆਂ ਗੱਲਾਂ ਸਾਡੇ ਸਮਝ ਦੇ ਵਿੱਚ ਆਉਣਗੀਆਂ। ਸੋ ਆਓ ਪਹਿਲਾਂ ਕਹਾਣੀ ਸਾਂਝੀ ਕਰਦੇ ਹਾਂ। ਸੰਗਤ ਜੀ, ਕਹਿੰਦੇ ਵੀ ਪੁਰਾਣੇ ਵੇਲਿਆਂ ਦੀ ਗੱਲ ਆ ਕਿ ਇੱਕ ਰਾਜ ਦਾ ਰਾਜਾ ਹੋਇਆ। ਉਹ ਰਾਜੇ ਨੂੰ ਪੈਸੇ ਦੇ ਨਾਲ ਬਹੁਤ ਪਿਆਰ ਸੀ, ਇਸ ਕਰਕੇ ਉਹਨੇ ਆਪਣੇ ਪੈਸੇ ਨੂੰ ਸੰਭਾਲਣ ਦੇ ਲਈ ਆਪਣੇ ਮਹਿਲ ਦੇ ਥੱਲੇ ਇੱਕ ਗੁਫਾ ਬਣਾ ਰੱਖੀ ਸੀ, ਜਿਹਦੇ ਵਿੱਚ ਉਹ ਆਪਣਾ ਕਮਾਇਆ ਹੋਇਆ ਸਾਰਾ ਧਨ ਲੁਕੋ ਕੇ ਰੱਖਦਾ। ਕਹਿੰਦੇ ਉਹ ਰਾਜੇ ਦੇ ਕੋਲ ਬਹੁਤ ਸਾਰਾ ਧਨ, ਦੌਲਤ, ਸੋਨਾ, ਚਾਂਦੀ, ਹੀਰੇ, ਜਵਾਹਰਾਤ ਸਨ, ਪਰ ਫਿਰ ਵੀ ਉਹਦਾ ਮਨ ਹਰ ਵੇਲੇ ਅਸ਼ਾਂਤ ਰਹਿੰਦਾ, ਬੇਚੈਨ ਰਹਿੰਦਾ। ਉਹਨੂੰ ਲੱਗਦਾ ਕਿ ਨਹੀਂ, ਇੰਨਾ ਕੁ ਧਨ ਕਾਫੀ ਨਹੀਂ ਆ, ਮੇਰੇ ਕੋਲ ਹੋਰ ਧਨ ਹੋਣਾ ਚਾਹੀਦਾ ਏ। ਕਹਿੰਦੇ ਉਹ ਰਾਜਾ ਜੀ ਨੂੰ ਜਦੋਂ ਵੀ ਕੋਈ ਸੰਤ ਫਕੀਰ ਮਿਲਦਾ ਤਾਂ ਰਾਜਾ ਉਹ ਸੰਤ ਫਕੀਰ ਦੀ ਬਹੁਤ ਸੇਵਾ ਕਰਦਾ ਅਤੇ ਬਦਲੇ ਦੇ ਵਿੱਚ ਇਹੋ ਅਸੀਸ ਮੰਗਦਾ ਕਿ ਮੇਰਾ ਧਨ ਹੋਰ ਵੱਧ ਜਾਵੇ, ਮੈਨੂੰ ਹੋਰ ਧਨ ਮਿਲ ਜਾਵੇ। ਕਹਿੰਦੇ ਇਦਾਂ ਹੀ ਨਾ ਇੱਕ ਵਾਰ ਰਾਜੇ ਦੇ ਮਹਿਲ ਦੇ ਵਿੱਚ ਇੱਕ ਸਾਧੂ ਜੀ ਆਏ। ਰਾਜੇ ਨੇ ਉਹ ਸਾਧੂ ਜੀ ਦੀ ਵੀ ਬਹੁਤ ਸੇਵਾ ਕੀਤੀ। ਕਹਿੰਦੇ ਇਹ ਸਾਧੂ ਜੀ ਦੇ ਕੋਲੋਂ ਵੀ ਰਾਜੇ ਨੇ ਇਹੋ ਅਸੀਸ ਮੰਗੀ ਕਿ ਸਾਧੂ ਜੀ, ਮੈਨੂੰ ਇਹ ਦੁਆ ਦਿਓ, ਇਹ ਅਸੀਸ ਦਿਓ ਕਿ ਮੈਨੂੰ ਬਹੁਤ ਸਾਰਾ ਧਨ, ਦੌਲਤ, ਸੋਨਾ ਚਾਂਦੀ ਮਿਲ ਜਾਵੇ। ਕਹਿੰਦੇ ਉਹ ਸਾਧੂ ਜੀ ਨੇ ਅੱਗੋਂ ਕਿਹਾ ਵੀ ਰਾਜਨ, ਤੁਹਾਡੇ ਕੋਲ ਤਾਂ ਪਹਿਲਾਂ ਹੀ ਬਹੁਤ ਧਨ ਦੌਲਤ ਆ, ਤੁਸੀਂ ਆਸ-ਪਾਸ ਦੇ ਰਾਜਾਂ ਦੇ ਉੱਤੇ ਵੀ ਜਿੱਤ ਪ੍ਰਾਪਤ ਕਰਕੇ ਕਾਫੀ ਧਨ ਜਿੱਤਿਆ ਹੈ। ਕਹਿੰਦੇ ਪਰ ਰਾਜੇ ਨੇ ਕਿਹਾ, ਨਹੀਂ ਸਾਧੂ ਜੀ, ਇੰਨਾ ਕੁ ਧਨ ਮੇਰੇ ਲਈ ਕਾਫੀ ਨਹੀਂ ਆ, ਮੈਨੂੰ ਹੋਰ ਧਨ ਚਾਹੀਦਾ ਏ। ਕਹਿੰਦੇ ਸਾਧੂ ਜੀ ਨੇ ਰਾਜੇ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਰਾਜਨ, ਲਾਲਚ ਵਸ ਪੈ ਕੇ ਜੋੜਿਆ ਹੋਇਆ ਧਨ, ਆਪਣੇ ਸਵਾਰਥ ਦੇ ਲਈ ਜੋੜਿਆ ਹੋਇਆ ਧਨ ਕਈ ਵਾਰ ਇਨਸਾਨ ਦੇ ਲਈ ਦੁਖਦਾਈ ਬਣ ਜਾਂਦਾ ਹੈ। ਪਰ ਕਹਿੰਦੇ ਰਾਜਾ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਸੀ। ਕਹਿਣ ਲੱਗਾ, ਸਾਧੂ ਜੀ, ਇਹ ਧਨ ਮੈਂ ਆਪਣੇ ਸਵਾਰਥ ਦੇ ਲਈ ਜਾਂ ਲਾਲਚ ਦੇ ਲਈ ਇਕੱਠਾ ਨਹੀਂ ਕਰ ਰਿਹਾ, ਬਲਕਿ ਇਹ ਧਨ ਦੌਲਤ ਤਾਂ ਮੈਂ ਮਾੜੇ ਸਮੇਂ ਤੋਂ ਬਚਣ ਦੇ ਲਈ ਇਕੱਠਾ ਕਰ ਰਿਹਾ ਹਾਂ। ਰੱਬ ਨਾ ਕਰੇ ਕਿ ਭਵਿੱਖ ਦੇ ਵਿੱਚ ਰਾਜ ਤੇ ਕੋਈ ਸੰਕਟ ਆ ਜਾਵੇ, ਕੋਈ ਮੁਸੀਬਤ ਆ ਜਾਵੇ, ਤਾਂ ਇਹ ਧਨ ਉਹ ਸੰਕਟ ਤੋਂ ਸਾਡੀ ਰੱਖਿਆ ਕਰੇਗਾ। ਕਹਿੰਦੇ ਸਾਧੂ ਜੀ ਮੁਸਕਰਾਏ ਅਤੇ ਕਹਿਣ ਲੱਗੇ, ਰਾਜਨ, ਹੁਣ ਤੱਕ ਤੁਸੀਂ ਜਿੰਨਾ ਧਨ ਦੌਲਤ ਆਪਣੇ ਕੋਲ ਇਕੱਠਾ ਕਰ ਚੁੱਕੇ ਹੋ, ਉਹ ਤੁਹਾਨੂੰ ਵੱਡੀ ਤੋਂ ਵੱਡੀ ਮੁਸੀਬਤ ਦੇ ਵਿੱਚੋਂ ਬਾਹਰ ਕੱਢ ਸਕਦਾ ਹੈ। ਹੁਣ ਤੁਹਾਨੂੰ ਹੋਰ ਧਨ ਜੋੜਨ ਦੀ ਲੋੜ ਨਹੀਂ ਆ, ਉਹਦੇ ਵਿੱਚ ਹੀ ਸਬਰ ਸੰਤੋਖ ਕਰੋ। ਪਰ ਕਹਿੰਦੇ ਰਾਜਾ ਵਾਰ-ਵਾਰ ਸਾਧੂ ਜੀ ਨੂੰ ਕਹਿ ਰਿਹਾ ਸੀ ਕਿ ਸਾਧੂ ਜੀ, ਇਸ ਨੂੰ ਤੁਸੀਂ ਮੇਰਾ ਲਾਲਚ ਜਾਂ ਸਵਾਰਥ ਨਾ ਕਹੋ, ਇਹ ਤਾਂ ਮੇਰੀ ਸਮਝਦਾਰੀ ਸਿਆਣਪ ਆ। ਪਰ ਕਹਿੰਦੇ ਸਾਧੂ ਜੀ ਕਹਿ ਰਹੇ ਸੀ ਕਿ ਰਾਜਾ ਜੀ, ਜੋ ਮਰਜ਼ੀ ਕਹਿ ਲਓ, ਹੁਣ ਤਾਂ ਤੁਸੀਂ ਲਾਲਚ ਵਸ ਪੈ ਕੇ ਧਨ ਇਕੱਠਾ ਕਰ ਰਹੇ ਹੋ। ਕਹਿੰਦੇ ਰਾਜੇ ਨੇ ਕਿਹਾ ਵੀ ਸਾਧੂ ਜੀ, ਜਾਂ ਤਾਂ ਇਸ ਗੱਲ ਨੂੰ ਸਾਬਿਤ ਕਰੋ ਕਿ ਮੇਰੇ ਅੰਦਰ ਲਾਲਚ ਆ, ਸਵਾਰਥ ਆ। ਤਾਂ ਕਹਿੰਦੇ ਸਾਧੂ ਜੀ ਨੇ ਕਿਹਾ ਵੀ ਰਾਜਨ, ਇਹਦਾ ਹੱਲ ਮੇਰੇ ਕੋਲ ਹੈ, ਪਰ ਜੇਕਰ ਤੁਸੀਂ ਹਾਮੀ ਭਰੋ। ਰਾਜੇ ਨੇ ਕਿਹਾ ਵੀ ਤੁਸੀਂ ਦੱਸੋ ਕਿਹੜਾ ਹੱਲ ਆ? ਸਾਧੂ ਜੀ ਨੇ ਕਿਹਾ ਕਿ ਰਾਜਨ, ਮੈਨੂੰ ਇੱਕ ਐਸੀ ਨਦੀ ਬਾਰੇ ਪਤਾ ਹੈ ਜਿਸ ਨਦੀ ਦੇ ਵਿੱਚ ਪਾਣੀ ਨਹੀਂ, ਬਲਕਿ ਧਨ ਦੌਲਤ, ਸੋਨਾ ਚਾਂਦੀ, ਹੀਰੇ ਜਵਾਹਰਾਤ ਵਗਦੇ ਆ। ਕਹਿੰਦੇ ਇਹ ਗੱਲ ਸੁਣ ਕੇ ਰਾਜੇ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ। ਰਾਜਾ ਕਹਿਣ ਲੱਗਾ, ਸਾਧੂ ਜੀ, ਇਹ ਨਦੀ ਕਿੱਥੇ ਆ? ਮੈਨੂੰ ਉਸ ਨਦੀ ਦੇ ਕੋਲ ਲੈ ਜਾਓ। ਸਾਧੂ ਜੀ ਨੇ ਕਿਹਾ, ਰਾਜਨ, ਪਹਿਲਾਂ ਪੂਰੀ ਗੱਲ ਸੁਣ ਲਓ। ਸਾਧੂ ਜੀ ਨੇ ਦੱਸਣਾ ਸ਼ੁਰੂ ਕੀਤਾ ਕਿ ਰਾਜਨ, ਇਹ ਨਦੀ ਦੇ ਵਿੱਚੋਂ ਕੋਈ ਵੀ ਇਨਸਾਨ ਜਿੰਨਾ ਚਾਹੇ ਓਨਾ ਧਨ ਦੌਲਤ, ਹੀਰੇ ਜਵਾਹਰਾਤ ਕੱਢ ਸਕਦਾ ਏ, ਪਰ ਸ਼ਰਤ ਇਹ ਆ ਕਿ ਆਪਣੀ ਲੋੜ ਦੇ ਮੁਤਾਬਕ ਕੱਢ ਸਕੇਗਾ। ਜਿੱਥੇ ਇਨਸਾਨ ਦੇ ਮਨ ਦੇ ਵਿੱਚ ਲਾਲਚ ਆ ਗਿਆ, ਸਵਾਰਥ ਆ ਗਿਆ, ਉਸ ਨਦੀ ਦੇ ਵਿੱਚੋਂ ਸਾਰਾ ਧਨ ਦੌਲਤ ਸੁੱਕ ਜਾਵੇਗਾ ਅਤੇ ਜਿਸ ਵੀ ਰਾਜ ਦੇ ਇਨਸਾਨ ਨੇ ਲਾਲਚ ਕਰਕੇ ਧਨ ਕੱਢਿਆ, ਉਸ ਰਾਜ ਦੇ ਵਿੱਚ ਸੋਕਾ ਪੈ ਜਾਵੇਗਾ। ਗਲਤੀ ਇੱਕ ਨੇ ਕਰਨੀ, ਭੁਗਤਾਨ ਸਭ ਨੂੰ ਕਰਨਾ ਪਵੇਗਾ। ਕਹਿੰਦੇ ਰਾਜੇ ਨੇ ਬਿਨਾਂ ਸੋਚੇ ਸਮਝੇ ਸ਼ਰਤ ਮੰਨ ਲਈ ਅਤੇ ਕਿਹਾ, ਸਾਧੂ ਜੀ, ਤੁਸੀਂ ਮੈਨੂੰ ਉਸ ਨਦੀ ਕੋਲ ਲੈ ਜਾਓ, ਮੇਰੇ ਮਨ ਦੇ ਵਿੱਚ ਕੋਈ ਲਾਲਚ ਨਹੀਂ ਆ, ਕੋਈ ਸਵਾਰਥ ਨਹੀਂ ਆ। ਕਹਿੰਦੇ ਸਾਧੂ ਜੀ ਨੇ ਕਿਹਾ ਵੀ ਮੈਂ ਕੱਲ੍ਹ ਨੂੰ ਤੈਨੂੰ ਉਸ ਨਦੀ ਦੇ ਕੋਲ ਲੈ ਕੇ ਜਾਵਾਂਗਾ, ਤੂੰ ਜਿੰਨਾ ਚਾਹੇ ਉਹਦੇ ਵਿੱਚੋਂ ਧਨ ਕੱਢ ਸਕਦਾ ਏ।
ਕਹਿੰਦੇ ਰਾਜੇ ਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ ਕਿ ਹੁਣ ਤਾਂ ਮੇਰੀ ਸਾਰੀ ਮੁਸ਼ਕਲ ਦਾ ਹੱਲ ਹੋ ਗਿਆ, ਹੁਣ ਤਾਂ ਮੈਨੂੰ ਚਿੰਤਾ ਕਰਨ ਦੀ ਲੋੜ ਨਹੀਂ, ਮੈਂ ਜਿੰਨਾ ਚਾਹਾਂਗਾ ਉੱਥੋਂ ਧਨ ਇਕੱਠਾ ਕਰਕੇ ਲੈ ਆਵਾਂਗਾ। ਕਹਿੰਦੇ ਸੋਚਦਿਆਂ ਸੋਚਦਿਆਂ ਹੀ ਅਗਲਾ ਦਿਨ ਚੜ੍ਹ ਗਿਆ। ਦਿਨ ਚੜ੍ਹਿਆ ਤਾਂ ਸਾਧੂ ਜੀ ਆ ਗਏ, ਕਿਹਾ ਕਿ ਚਲੋ ਰਾਜਨ, ਮੈਂ ਤੁਹਾਨੂੰ ਉਸ ਨਦੀ ਕੋਲ ਲੈ ਕੇ ਜਾਨਾ ਹਾਂ। ਰਾਜੇ ਨੇ ਆਪਣੇ ਕਾਫੀ ਸਾਰੇ ਸਿਪਾਹੀ ਅਤੇ ਗੱਡੇ ਨਾਲ ਲੈ ਲਏ ਕਿ ਇਹਨਾਂ ਦੇ ਵਿੱਚ ਧਨ ਲੱਦ ਕੇ ਲੈ ਕੇ ਆਵਾਂਗੇ। ਸਾਧੂ ਦੇ ਮਗਰ ਮਗਰ ਤੁਰ ਪਏ। ਸਾਧੂ ਜੀ ਸੱਚਮੁੱਚ ਇੱਕ ਐਸੀ ਨਦੀ ਦੇ ਕੋਲ ਲੈ ਗਏ ਜਿਹਦੇ ਵਿੱਚ ਧਨ ਦੌਲਤ, ਸੋਨਾ ਚਾਂਦੀ, ਹੀਰੇ ਜਵਾਹਰਾਤ ਵਗ ਰਹੇ ਸਨ। ਇੱਦਾਂ ਦੀ ਨਦੀ ਦੇਖ ਕੇ ਰਾਜੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਰਾਜੇ ਨੇ ਤੁਰੰਤ ਆਪਣੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਜਲਦੀ ਦੇ ਨਾਲ ਇਹ ਨਦੀ ਦੇ ਵਿੱਚੋਂ ਧਨ ਦੌਲਤ ਕੱਢ ਕੇ ਗੱਡੇ ਭਰ ਲਓ। ਕਹਿੰਦੇ ਸੋਚ ਰਾਜੇ ਦੀ ਤੇ ਹੱਥ ਸਿਪਾਹੀਆਂ ਦੇ ਸਨ। ਰਾਜਾ ਜਦੋਂ ਤੱਕ ਮਨ ਦੇ ਵਿੱਚ ਸੋਚ ਰਿਹਾ ਸੀ ਕਿ ਇਹ ਧਨ ਨੂੰ ਮੈਂ ਆਪਣੀ ਪਰਜਾ ਦੇ ਹਿੱਤ ਦੇ ਲਈ ਵਰਤਾਂਗਾ, ਪਰਜਾ ਨੂੰ ਨਵੇਂ ਪੱਕੇ ਮਕਾਨ ਬਣਾ ਕੇ ਦਵਾਂਗਾ, ਆਪਣੀ ਪਰਜਾ ਦਾ ਸਾਰਾ ਕਰਜ਼ਾ ਮਾਫ ਕਰ ਦਵਾਂਗਾ। ਭਾਵ ਕਿ ਜਿੰਨੀ ਦੇਰ ਤੱਕ ਉਹਨੇ ਲੋਕ ਭਲਾਈ ਦੇ ਕੰਮਾਂ ਬਾਰੇ ਸੋਚਿਆ ਤਾਂ ਸਿਪਾਹੀਆਂ ਨੇ ਉਹ ਨਦੀ ਦੇ ਵਿੱਚੋਂ ਧਨ ਦੌਲਤ ਦੇ ਗੱਡੇ ਭਰ ਲਏ। ਪਰ ਜਦੋਂ ਹੀ ਉਹ ਰਾਜੇ ਦੇ ਮਨ ਦੇ ਵਿੱਚ ਲਾਲਚ ਆ ਗਿਆ, ਸਵਾਰਥ ਆ ਗਿਆ, ਸਭ ਦੇ ਉੱਤੇ ਜਿੱਤ ਪ੍ਰਾਪਤ ਕਰ ਲਵਾਂਗਾ, ਸਭ ਨੂੰ ਆਪਣਾ ਗੁਲਾਮ ਬਣਾ ਲਵਾਂਗਾ। ਕਹਿੰਦੇ ਜਦੋਂ ਰਾਜੇ ਦੇ ਮਨ ਦੇ ਵਿੱਚ ਮਾੜੀ ਸੋਚ ਚੱਲਣ ਲੱਗੀ ਕਿ ਮੈਂ ਇੱਥੋਂ ਇੰਨਾ ਕੁ ਧਨ ਦੌਲਤ ਲੈ ਕੇ ਜਾਵਾਂਗਾ ਕਿ ਇਸ ਦੁਨੀਆ ਦਾ ਸਭ ਤੋਂ ਅਮੀਰ ਰਾਜਾ ਕਹਿਲਾਵਾਂਗਾ, ਸਭ ਨੂੰ ਆਪਣਾ ਗੁਲਾਮ ਬਣਾ ਲਵਾਂਗਾ, ਆਉਣ ਵਾਲੀਆਂ ਮੇਰੀਆਂ ਕਈ ਪੀੜ੍ਹੀਆਂ ਮੈਨੂੰ ਯਾਦ ਰੱਖਣਗੀਆਂ। ਕਹਿੰਦੇ ਜਦੋਂ ਰਾਜੇ ਦੇ ਮਨ ਦੇ ਵਿੱਚ ਸਵਾਰਥ ਆ ਗਿਆ, ਲਾਲਚ ਆ ਗਿਆ, ਮਾੜੀ ਸੋਚ ਆ ਗਈ, ਸੱਚਮੁੱਚ ਉਹ ਨਦੀ ਦੇ ਵਿੱਚੋਂ ਧਨ ਦੌਲਤ ਸਭ ਕੁਝ ਖਤਮ ਹੋ ਗਿਆ। ਜੋ ਗੱਡਿਆਂ ਦੇ ਵਿੱਚ ਧਨ ਦੌਲਤ ਲੱਦਿਆ ਸੀ ਉਹ ਵੀ ਗਾਇਬ ਹੋ ਗਿਆ। ਰਾਜੇ ਨੇ ਹੈਰਾਨੀ ਦੇ ਨਾਲ ਆਪਣੇ ਪਿੱਛੇ ਮੁੜ ਕੇ ਸਾਧੂ ਵੱਲ ਵੇਖਿਆ ਤਾਂ ਉੱਥੇ ਸਾਧੂ ਜੀ ਵੀ ਨਹੀਂ ਸਨ। ਰਾਜਾ ਬਹੁਤ ਦੁਖੀ ਪਰੇਸ਼ਾਨ ਹੋਇਆ, ਵਾਪਸ ਆਪਣੇ ਮਹਿਲਾਂ ਨੂੰ ਆ ਗਿਆ। ਕਹਿੰਦੇ ਰਾਜਾ ਬਹੁਤ ਦੁਖੀ ਪਰੇਸ਼ਾਨ ਰਹਿਣ ਲੱਗਾ। ਹੌਲੀ ਹੌਲੀ ਗੱਲ ਸਾਰੇ ਨਗਰ ਦੇ ਵਿੱਚ ਫੈਲ ਗਈ ਕਿ ਰਾਜੇ ਨੇ ਆਹ ਗਲਤੀ ਕਰ ਦਿੱਤੀ ਆ, ਰਾਜ ਦੇ ਵਿੱਚ ਸੋਕਾ ਪੈ ਗਿਆ, ਇਹ ਵੀ ਰਾਜੇ ਦੀ ਵਜ੍ਹਾ ਦੇ ਨਾਲ। ਕਹਿੰਦੇ ਸਾਰੀ ਪਰਜਾ ਰਾਜੇ ਨੂੰ ਕੋਸਣ ਲੱਗੀ ਵੀ ਸਾਨੂੰ ਕੈਸਾ ਰਾਜਾ ਮਿਲਿਆ ਏ। ਕਹਿੰਦੇ ਰਾਜਾ ਹੁਣ ਤਾਂ ਹੋਰ ਵੀ ਜ਼ਿਆਦਾ ਦੁਖੀ ਪਰੇਸ਼ਾਨ ਹੋ ਗਿਆ ਕਿ ਮੈਂ ਤਾਂ ਸਭ ਦੀ ਵਾਹ ਵਾਹ ਇਕੱਠੀ ਕਰਨੀ ਚਾਹੁੰਦਾ ਸੀ, ਪਰ ਹੁਣ ਤਾਂ ਚਾਰੇ ਪਾਸੇ ਮੇਰੀ ਬੁਰਾਈ ਹੋ ਰਹੀ ਆ। ਕਹਿੰਦੇ ਦੁਖੀ ਹੋਇਆ ਰਾਜਾ ਆਪਣੇ ਗੁਰੂ ਕੋਲ ਗਿਆ ਤੇ ਗੁਰੂ ਨੂੰ ਜਾ ਕੇ ਸਾਰੀ ਗੱਲ ਦੱਸੀ ਕਿ ਮੇਰੇ ਨਾਲ ਆਹ ਸਭ ਕੁਝ ਹੋਇਆ। ਤਾਂ ਕਹਿੰਦੇ ਰਾਜੇ ਦੇ ਗੁਰੂ ਨੇ ਰਾਜੇ ਨੂੰ ਸਮਝਾਇਆ ਕਿ ਰਾਜਨ, ਪੈਸਾ ਮਾੜਾ ਨਹੀਂ ਆ, ਪੈਸਾ ਕਮਾਉਣਾ, ਪੈਸਾ ਜੋੜਨਾ ਮਾੜਾ ਨਹੀਂ ਆ, ਪਰ ਉਸ ਪੈਸੇ ਦਾ ਸਹੀ ਜਗ੍ਹਾ ਤੇ ਉਪਯੋਗ ਕਰਨਾ ਇਨਸਾਨ ਨੂੰ ਆਉਣਾ ਚਾਹੀਦਾ ਏ। ਉਸ ਪੈਸੇ ਦੀ ਵਰਤੋਂ ਸਹੀ ਜਗ੍ਹਾ ਤੇ ਕਰਨੀ ਆਉਣੀ ਚਾਹੀਦੀ ਆ। ਜੋ ਪੈਸਾ ਦੂਜਿਆਂ ਦੇ ਭਲੇ ਦੇ ਲਈ ਵਰਤਿਆ ਜਾਂਦਾ ਏ, ਉਹ ਪੈਸਾ ਆਪਣੇ ਆਪ ਹੀ ਵੱਧਦਾ ਜਾਂਦਾ ਏ, ਉਹਦੇ ਵਿੱਚ ਬਰਕਤ ਪੈਂਦੀ ਹੈ, ਦੁੱਗਣਾ ਚੌਗੁਣਾ ਹੁੰਦਾ ਏ। ਪਰ ਜਦੋਂ ਇਨਸਾਨ ਆਪਣੇ ਸਵਾਰਥ ਦੇ ਲਈ ਧਨ ਇਕੱਠਾ ਕਰਦਾ ਏ, ਲਾਲਚ ਵਸ ਪੈ ਕੇ ਧਨ ਨੂੰ ਜੋੜਨਾ ਸ਼ੁਰੂ ਕਰਦਾ ਏ, ਉੱਥੇ ਉਹਦੇ ਮਾੜੇ ਦਿਨ ਸ਼ੁਰੂ ਹੁੰਦੇ ਆ। ਸੋ ਕਹਿੰਦੇ ਰਾਜੇ ਨੇ ਆਪਣੇ ਗੁਰੂ ਨੂੰ ਕਿਹਾ ਕਿ ਗੁਰੂ ਜੀ, ਮੈਂ ਸਮਝ ਗਿਆ ਹਾਂ ਕਿ ਮੇਰੇ ਤੋਂ ਕੀ ਗਲਤੀ ਹੋਈ ਆ ਅਤੇ ਮੈਂ ਆਪਣੀ ਗਲਤੀ ਨੂੰ ਕਿੰਜ ਸੁਧਾਰਨਾ ਹੈ। ਕਹਿੰਦੇ ਰਾਜਾ ਰਾਜ ਮਹਿਲ ਵਾਪਸ ਆਇਆ ਤੇ ਜੋ ਵੀ ਧਨ ਦੌਲਤ ਉਹਨੇ ਮਾੜੇ ਚੰਗੇ ਕੰਮ ਕਰਕੇ ਇਕੱਠਾ ਕੀਤਾ ਸੀ, ਉਹ ਧਨ ਦੌਲਤ ਦੇ ਦਰਵਾਜ਼ੇ ਆਪਣੀ ਪਰਜਾ ਦੇ ਲਈ ਖੋਲ੍ਹ ਦਿੱਤੇ। ਬਿਨਾਂ ਵਿਆਜ ਪਰਜਾ ਨੂੰ ਆਪਣਾ ਕੰਮ ਧੰਦਾ ਕਾਰੋਬਾਰ ਸ਼ੁਰੂ ਕਰਨ ਦੇ ਲਈ ਪੈਸਾ ਦਿੱਤਾ। ਆਪਣੀ ਪਰਜਾ ਨੂੰ ਸਰਕਾਰੀ ਖਾਤੇ ਦੇ ਵਿੱਚੋਂ ਫਸਲਾਂ ਉਗਾਉਣ ਨੂੰ ਬੀਜ ਦਿੱਤੇ। ਪਿੰਡ ਪਿੰਡ ਦੇ ਵਿੱਚ ਖੂਹ ਪਟਵਾਏ ਤਾਂ ਜੋ ਪਾਣੀ ਦੀ ਕਮੀ ਦੂਰ ਹੋ ਸਕੇ। ਭਾਵ ਕਿ ਲੋਕ ਭਲਾਈ ਦੇ ਕੰਮ ਕਰਨੇ ਸ਼ੁਰੂ ਕਰ ਦਿੱਤੇ, ਆਪਣਾ ਸਾਰਾ ਪੈਸਾ ਪਰਜਾ ਦੀ ਭਲਾਈ ਦੇ ਵਿੱਚ ਖਰਚਣਾ ਸ਼ੁਰੂ ਕਰ ਦਿੱਤਾ। ਪਾਠ ਪੂਜਾ ਕਰਨ ਲੱਗਾ, ਰੱਬ ਦੇ ਅੱਗੇ ਅਰਦਾਸਾਂ ਕਰਨ ਲੱਗਾ, ਮਾਫੀਆਂ ਮੰਗਣ ਲੱਗਾ। ਤੇ ਕਹਿੰਦੇ ਜਿਵੇਂ ਰੱਬ ਨੇ ਉਹਦੀ ਅਰਦਾਸ ਬੇਨਤੀ ਸੁਣ ਲਈ, ਉਹਦਾ ਕੀਤਾ ਹੋਇਆ ਪਛਤਾਵਾ ਰੱਬ ਦੇ ਦਰਗਾਹ ਦੇ ਵਿੱਚ ਪ੍ਰਵਾਨ ਹੋਇਆ। ਤੇ ਕਹਿੰਦੇ ਬਹੁਤ ਤੇਜ਼ ਬਾਰਿਸ਼ ਹੋਈ, ਪਹਿਲਾਂ ਵਾਂਗ ਹੀ ਉਹਦੇ ਨਗਰ ਦੇ ਵਿੱਚ ਫਸਲਾਂ ਲਹਿਰਾਉਣ ਲੱਗੀਆਂ, ਸਭ ਪਾਸੇ ਫਿਰ ਤੋਂ ਰਾਜੇ ਦੀ ਜੈ ਜੈਕਾਰ ਹੋਣ ਲੱਗੀ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੋ ਵੀ ਪੈਸਾ ਸਾਡੇ ਘਰ ਦੇ ਵਿੱਚ ਆਉਂਦਾ ਏ, ਜਦੋਂ ਉਹ ਪੈਸਾ ਅਸੀਂ ਚੰਗੀ ਸੋਚ ਦੇ ਨਾਲ ਘਰ ਦੇ ਵਿੱਚ ਲੈ ਕੇ ਆਉਂਦੇ ਆ, ਤਾਂ ਉਹ ਪੈਸਾ ਆਪਣੇ ਆਪ ਹੀ ਚੰਗੇ ਥਾਂ ਤੇ ਵਰਤਿਆ ਜਾਂਦਾ ਏ, ਉਹ ਪੈਸੇ ਦੇ ਵਿੱਚ ਬਰਕਤ ਪੈਂਦੀ ਆ। ਪਰ ਜਦੋਂ ਉਹ ਪੈਸੇ ਦੇ ਨਾਲ ਸਾਡਾ ਸਵਾਰਥ ਲਾਲਚ ਜੁੜ ਜਾਂਦਾ ਏ, ਤਾਂ ਫਿਰ ਘਰ ਦੇ ਵਿੱਚ ਪੈਸਾ ਨਹੀਂ ਟਿਕਦਾ। ਆਪਣੀ ਜ਼ਿੰਦਗੀ ਦੇ ਵਿੱਚ ਵੀ ਕਈ ਵਾਰ ਰਾਜੇ ਦੇ ਵਾਂਗ ਮੌਕੇ ਆਉਂਦੇ ਆ। ਜਿਵੇਂ ਰਾਜੇ ਨੂੰ ਧਨ ਦੌਲਤ ਵਾਲੀ ਨਦੀ ਮਿਲੀ, ਸਾਡੀ ਜ਼ਿੰਦਗੀ ਦੇ ਵਿੱਚ ਵੀ ਕਈ ਵਾਰ ਪੈਸਾ ਕਮਾਉਣ ਦੇ ਮੌਕੇ ਆਉਂਦੇ ਆ। ਪੈਸਾ ਘਰ ਦੇ ਵਿੱਚ ਆਉਂਦਾ ਏ, ਪਰ ਅਸੀਂ ਉਸ ਪੈਸੇ ਨੂੰ ਸਹੀ ਜਗ੍ਹਾ ਤੇ ਨਾ ਵਰਤ ਕੇ ਬਲਕਿ ਫਜ਼ੂਲ ਖਰਚਿਆਂ ਦੇ ਵਿੱਚ ਉਡਾ ਦਿੰਦੇ ਆ। ਸਿਆਣੇ ਸਾਨੂੰ ਕੁਝ ਖਰਚਿਆਂ ਬਾਰੇ ਸਮਝਾਉਂਦੇ ਹੋਏ ਕਹਿੰਦੇ ਆ ਕਿ ਜੇਕਰ ਇਹ ਖਰਚੇ ਕਰਨੇ ਬੰਦ ਕਰ ਦਈਏ ਤਾਂ ਸਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਤੰਗੀ ਨਹੀਂ ਆ ਸਕਦੀ। ਪਹਿਲਾ ਖਰਚਾ ਏ ਵਿਖਾਵੇ ਦਾ ਖਰਚਾ। ਸਿਆਣੇ ਕਹਿੰਦੇ ਕਦੇ ਵੀ ਦੂਜਿਆਂ ਨੂੰ ਦੇਖ ਕੇ ਖਰਚੇ ਨਾ ਕਰੋ। ਹੋ ਸਕਦਾ ਸਾਹਮਣੇ ਵਾਲਾ ਜੋ ਚੀਜ਼ ਖਰੀਦ ਰਿਹਾ ਹੈ, ਜਿੰਨੀ ਮਹਿੰਗੀ ਚੀਜ਼ ਖਰੀਦ ਰਿਹਾ ਹੈ, ਉਹਦੀ ਆਮਦਨੀ ਓਨੀ ਹੋਵੇ, ਉਹ ਤਾਂ ਖਰੀਦ ਰਿਹਾ। ਪਰ ਜੇਕਰ ਸਾਡੀ ਆਮਦਨੀ ਘੱਟ ਆ, ਅਸੀਂ ਦੂਜਿਆਂ ਦੀ ਰੀਸ ਦੇ ਨਾਲ ਮਹਿੰਗੇ ਮਹਿੰਗੇ ਕੱਪੜੇ ਪਾਵਾਂਗੇ, ਮਹਿੰਗੀਆਂ ਚੀਜ਼ਾਂ ਖਰੀਦਾਂਗੇ, ਤਾਂ ਘਰ ਦੇ ਵਿੱਚ ਪੈਸੇ ਦੀ ਤੰਗੀ ਆਪਣੇ ਆਪ ਹੀ ਆਉਂਦੀ ਆ, ਸਿਰ 'ਤੇ ਕਰਜ਼ਾ ਚੜ੍ਹਦਾ। ਇਸ ਕਰਕੇ ਕਹਿੰਦੇ ਵਿਖਾਵੇ ਦਾ ਖਰਚਾ ਕਦੇ ਨਹੀਂ ਕਰਨਾ ਚਾਹੀਦਾ। ਵਿਖਾਵੇ ਦਾ ਖਰਚਾ ਸਿਰ ਦਾ ਬੋਝ ਬਣ ਜਾਂਦਾ ਹੈ, ਟੈਨਸ਼ਨ ਬਣ ਜਾਂਦੀ ਆ। ਨੰਬਰ 2, ਕਰਜ਼ਾ ਚੁੱਕ ਕੇ ਖਰਚਾ ਕਦੇ ਨਾ ਕਰੋ। ਉਹੀ ਗੱਲ ਉੱਥੇ ਹੀ ਆ ਗਈ ਕਿ ਵੀ ਕਈ ਵਾਰ ਅਸੀਂ ਦੂਜਿਆਂ ਦੀ ਰੀਸ ਕਰਨ ਦੇ ਲਈ ਸਿਰ 'ਤੇ ਕਰਜ਼ਾ ਚੁੱਕ ਲੈਂਦੇ ਹਾਂ ਅਤੇ ਹੁਣ ਕਰਜ਼ਾ ਚੁੱਕਣ ਦੇ ਲਈ ਸਾਨੂੰ ਘਰੋਂ ਬਾਹਰ ਨਹੀਂ ਜਾਣਾ ਪੈਂਦਾ, ਘਰ ਬੈਠੇ ਹੀ ਸਾਨੂੰ ਕਈ ਆਫਰਾਂ ਮਿਲ ਜਾਂਦੀਆਂ ਨੇ। ਇਸ ਕਰਕੇ ਕਦੇ ਵੀ ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਓ। ਤੀਸਰਾ ਖਰਚਾ ਹੈ ਸੇਲ ਦਾ। ਜਿਵੇਂ ਨਾ ਕਈ ਵਾਰ ਅਸੀਂ ਕਿਤੇ ਵੀ ਸੇਲ ਲੱਗੀ ਦੇਖੀ, ਕਿਸੇ ਚੀਜ਼ 'ਤੇ ਆਫਰ ਦੇਖੀ, ਤਾਂ ਅਸੀਂ ਲੋੜ ਨਾਲੋਂ ਵੱਧ ਖਰੀਦ ਬੈਠਦੇ ਹਾਂ, ਜਾਂ ਕਈ ਵਾਰ ਉਹਨਾਂ ਚੀਜ਼ਾਂ ਦੀ ਖਰੀਦਦਾਰੀ ਕਰ ਬੈਠਦੇ ਹਾਂ ਜਿਨ੍ਹਾਂ ਚੀਜ਼ਾਂ ਦੀ ਸਾਨੂੰ ਬਿਲਕੁਲ ਵੀ ਲੋੜ ਨਹੀਂ ਹੁੰਦੀ। ਉਸ ਤੋਂ ਬਾਅਦ ਖਰਚਾ ਹੈ ਮਾੜੀਆਂ ਆਦਤਾਂ 'ਤੇ। ਜਿਵੇਂ ਕੁਝ ਲੋਕ ਨਸ਼ਾ ਕਰਦੇ ਨੇ ਜਾਂ ਹੋਰ ਵੀ ਕਈ ਗਲਤ ਆਦਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਨੇ, ਉਹਨਾਂ ਗਲਤ ਆਦਤਾਂ ਦੇ ਲਈ, ਗਲਤ ਕੰਮਾਂ ਦੇ ਲਈ ਖਰਚਾ ਕਦੇ ਨਹੀਂ ਕਰਨਾ ਚਾਹੀਦਾ। ਇਹ ਵੀ ਘਰ ਦੇ ਵਿੱਚ ਪੈਸੇ ਦੀ ਬਰਬਾਦੀ ਕਰਦਾ ਹੈ, ਪੈਸੇ ਦੀ ਤੰਗੀ ਲੈ ਕੇ ਆਉਂਦਾ ਹੈ। ਉਸ ਤੋਂ ਬਾਅਦ ਆਪਣੇ ਕੀਮਤੀ ਸਮੇਂ ਦੇ ਫਜ਼ੂਲ ਖਰਚੇ ਤੋਂ ਬਚੋ। ਕਹਿੰਦੇ ਖਰਚਿਆ ਹੋਇਆ ਧਨ, ਡੁੱਬਿਆ ਹੋਇਆ ਧਨ ਵੀ ਵਾਪਸ ਆ ਸਕਦਾ ਹੈ, ਪਰ ਸਾਡਾ ਬੀਤਿਆ ਹੋਇਆ ਸਮਾਂ ਵਾਪਸ ਨਹੀਂ ਆ ਸਕਦਾ। ਇਹ ਸਮਾਂ ਬਹੁਤ ਕੀਮਤੀ ਆ। ਆਪਣੇ ਸਮੇਂ ਦੀ ਵਰਤੋਂ ਸੋਚ ਸਮਝ ਕੇ ਕਰੋ। ਕਦੇ ਵੀ ਆਪਣੇ ਸਮੇਂ ਨੂੰ ਵਿਅਰਥ ਨਾ ਜਾਣ ਦਿਓ। ਇੱਕ ਇੱਕ ਪਲ, ਇੱਕ ਇੱਕ ਛਿਨ ਦੀ ਸੰਭਾਲ ਕਰੋ, ਸਹੀ ਥਾਂ ਤੇ ਵਰਤੋ। ਆਪਣੇ ਫਾਲਤੂ ਦੇ ਸ਼ੌਂਕਾਂ ਤੇ ਕੋਈ ਖਰਚਾ ਨਾ ਕਰੋ। ਅਤੇ ਉਸ ਤੋਂ ਬਾਅਦ।